ਸਤਿ ਸ੍ਰੀ ਅਕਾਲ ਜੀ, yum punjabi masala cooking ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਸੀਜ਼ਨਲ ਆਂਵਲੇ ਔਰ ਹਰੀਆਂ ਮਿਰਚਾਂ ਦੇ ਅਚਾਰ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਤੇ ਚਲੋ ਦੇਖਦੇ ਹਾਂ ਇਹਨੂੰ ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇਹਦੇ 'ਚ ਪਾਉਣ ਵਾਸਤੇ ਸਭ ਤੋਂ ਪਹਿਲੇ ਅਸੀਂ ਸੁੱਕੇ ਮਸਾਲੇ, ਜਿਹਦੇ 2 ਚਮਚ ਸਾਬਤ ਧਨੀਆ, 1 ਚਮਚ ਜੀਰਾ, 1 ਚਮਚ ਰਾਈ ਪੀਲੀ, ਅੱਧਾ ਚਮਚ ਮੇਥੀ ਦਾਣਾ ਲਿੱਤਾ ਤੇ 4-5 ਮਿਰਚਾਂ ਲਿੱਤੀਆਂ ਨੇ। ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰ ਲਾਂਗੇ। ਇਹ ਮਿਰਚਾਂ ਲਾਲ ਮਿਰਚਾਂ ਨੇ, ਇੰਨੀਆਂ ਕੌੜੀਆਂ ਨਹੀਂ ਹੁੰਦੀਆਂ, ਰੰਗ ਵਾਸਤੇ ਵਧੀਆ ਹੁੰਦੀਆਂ ਨੇ। ਇਹਨਾਂ ਨੂੰ ਹਲਕਾ ਜਿਹਾ 1-2 ਮਿੰਟ ਤੁਸੀਂ ਸਿਰਫ ਡਰਾਈ ਰੋਸਟ ਕਰ ਲੈਣਾ ਔਰ ਹਿਲਾਉਂਦੇ ਰਹਿਣਾ ਇਹਨਾਂ ਨੂੰ। ਅਗਰ ਤੁਹਾਡੇ ਕੋਲ ਸਾਬਤ ਸੌਂਫ ਹੈ ਤੇ ਸੌਂਫ ਵੀ ਤੁਸੀਂ 2 ਚਮਚ ਇਹਦੇ 'ਚ ਪਾ ਕੇ ਇਹਨੂੰ ਡਰਾਈ ਰੋਸਟ ਕਰ ਸਕਦੇ ਹੋ। ਮੇਰੇ ਕੋਲ ਸੌਂਫ ਪੀਸੀ ਹੋਈ ਹੈ, ਇਸ ਕਰਕੇ ਮੈਂ ਇਹਦੇ 'ਚ ਨਹੀਂ ਪਾਈ। ਪਲੇਟ ਵਿੱਚ ਪਾ ਕੇ ਇਹਨੂੰ ਥੋੜ੍ਹਾ ਠੰਡਾ ਕਰ ਲੈਂਦੇ ਹਾਂ, ਫਿਰ ਅਸੀਂ ਇਹਦਾ ਦਰਦਰਾ ਪਾਊਡਰ ਬਣਾ ਲਾਂਗੇ। ਹੁਣ ਅਸੀਂ ਇਹਦੇ 'ਚ 2 ਚਮਚ ਸੌਂਫ ਪਾ ਦਾਂਗੇ। ਮੇਰੇ ਕੋਲ ਪੀਸੀ ਹੋਈ ਸੌਂਫ ਪਈ ਹੋਈ ਹੈ। ਇਹਨਾਂ ਨੂੰ ਮਿਕਸ ਕਰ ਲਓ। ਤੇ ਹੁਣ ਅਸੀਂ ਇੱਕ ਮਿਕਸਰ ਗ੍ਰਾਈਂਡਰ ਲਾਂਗੇ, ਉਹਦੇ 'ਚ ਇਹਨੂੰ ਪਾ ਕੇ ਗ੍ਰਾਈਂਡ ਕਰ ਲਾਂਗੇ ਔਰ ਦਰਦਰਾ ਜਿਹਾ ਅਸੀਂ ਇਹਨੂੰ ਪਾਊਡਰ ਬਣਾ ਲਾਂਗੇ। ਇਹ ਦੇਖੋ, ਪਾਊਡਰ ਬਣ ਕੇ ਤਿਆਰ ਹੋ ਗਿਆ। ਇਹਨੂੰ ਇੱਕ ਸਾਈਡ 'ਤੇ ਰੱਖ ਦਾਂਗੇ। ਹੁਣ ਅਸੀਂ ਅਗਲੀ ਤਿਆਰੀ ਕਰਾਂਗੇ। ਇੱਕ ਕੜਾਈ ਲਾਂਗੇ, ਉਹਦੇ 'ਚ ਅਸੀਂ ਇੱਕ ਕੌਲੀ ਅਸੀਂ ਤੇਲ ਪਾ ਦਾਂਗੇ। ਸਰ੍ਹੋਂ ਦਾ ਤੇਲ ਹੀ ਪਾਉਣਾ ਤੁਸੀਂ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਣਾ। ਜਦੋਂ ਗਰਮ ਹੋ ਜਾਏ ਤੇ ਇਹਨੂੰ ਥੋੜ੍ਹਾ ਸੇਕ ਹਲਕਾ ਕਰ ਲਓ। ਤੇ ਇਹ ਮੈਂ ਅੱਧਾ ਕਿਲੋ ਆਂਵਲੇ ਲਿੱਤੇ ਨੇ। ਆਂਵਲਿਆਂ ਨੂੰ ਧੋ ਕੇ ਸਾਫ਼ ਕਰਕੇ ਇਹਨਾਂ ਨੂੰ ਅੱਛੀ ਤਰ੍ਹਾਂ ਸੁਕਾ ਲੈਣਾ ਹੈ। 50 ਕੁ ਗ੍ਰਾਮ ਹਰੀਆਂ ਮਿਰਚਾਂ ਲਿੱਤੀਆਂ, ਇਹਨਾਂ ਨੂੰ ਵੀ ਅਸੀਂ ਧੋ ਲੈਣਾ ਚੰਗੀ ਤਰ੍ਹਾਂ, ਤਾਂ ਕਿ ਇਹਦੇ 'ਚ ਬਿਲਕੁਲ ਵੀ ਪਾਣੀ ਕੋਈ ਨਾ ਰਵੇ, ਨਹੀਂ ਤੇ ਖਰਾਬ ਹੋ ਜਾਂਦਾ। ਤੇ ਫਿਰ ਹੁਣ ਅਸੀਂ ਸੁੱਕ ਗਈਆਂ ਨੇ ਸਾਰੀਆਂ, ਇਹਨਾਂ ਦੀ ਡੰਡੀਆਂ ਕੱਟ ਲਾਂਗੇ। ਡੰਡੀ ਕੱਟ ਕੇ ਇਹਨਾਂ ਦੇ ਦੋ ਦੋ ਪੀਸ ਕਰ ਲਾਂਗੇ, ਕਿਉਂਕਿ ਸਾਰੀ ਤੇ ਮਿਰਚ ਖਾਧੀ ਨਹੀਂ ਜਾਂਦੀ, ਕਈ ਵਾਰੀ ਵੇਸਟ ਚਲੀ ਜਾਂਦੀ ਹੈ, ਇਸ ਕਰਕੇ ਅਸੀਂ ਦੋ ਦੋ ਪੀਸ ਕਰ ਲਾਂਗੇ ਇਹਨਾਂ ਦੇ। ਸਾਰੀਆਂ ਮਿਰਚਾਂ ਵੀ ਮੈਂ ਕੱਟ ਲਿੱਤੀਆਂ ਨੇ। ਤੇਲ ਵੀ ਮੇਰਾ ਗਰਮ ਹੋ ਗਿਆ। ਹੁਣ ਮੈਂ ਸਭ ਤੋਂ ਪਹਿਲੇ ਇਹਦੇ 'ਚ ਆਂਵਲੇ ਪਾਵਾਂਗੀ। ਆਂਵਲੇ ਤੁਹਾਨੂੰ ਪਤਾ ਸਰਦੀਆਂ 'ਚ ਖਾਣੇ ਬਹੁਤ ਹੀ ਫਾਇਦੇਮੰਦ ਹੈ। ਇਹਦੇ 'ਚ ਬਹੁਤ ਸਾਰੇ ਗੁਣ ਪਾਏ ਜਾਂਦੇ, ਖਾਸ ਕਰਕੇ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਇਹਦੇ 'ਚ ਪਾਇਆ ਜਾਂਦਾ ਹੈ। ਅਸੀਂ ਇਹਨਾਂ ਨੂੰ 4-5 ਮਿੰਟ ਅੱਛੀ ਤਰ੍ਹਾਂ ਹਲਕੇ ਸੇਕ 'ਤੇ ਫਰਾਈ ਕਰ ਲਾਂਗੇ। ਫਰਾਈ ਕਰਨ ਨਾਲ ਕੀ ਹੋਏਗਾ, ਅਚਾਰ ਦੀ ਸ਼ੈਲਫ ਲਾਈਫ ਵੱਧ ਜਾਂਦੀ ਹੈ ਅਤੇ ਖਰਾਬ ਨਹੀਂ ਹੁੰਦਾ ਅਚਾਰ। ਬਸ ਇਹਨੂੰ ਤੁਸੀਂ ਇੰਨਾ ਫਰਾਈ ਕਰਨਾ ਕਿ ਇਹ ਥੋੜ੍ਹਾ ਜਿਹਾ ਸਾਫਟ ਹੋ ਜਾਣ। ਬਸ ਇੰਝ ਚਮਚ ਨਾਲ ਖੋਲ੍ਹਣ ਨਾਲ ਇਹਨੂੰ ਇਹ ਖੁੱਲ੍ਹ ਜਾਣੇ ਚਾਹੀਦੇ ਨੇ। 2 ਮਿੰਟ ਅਸੀਂ ਇਹਨਾਂ ਨੂੰ ਹਲੇ ਪੱਕਣ ਦਿਆਂਗੇ। ਹੁਣ ਅਸੀਂ ਇਹਦੇ 'ਚ ਹਰੀਆਂ ਮਿਰਚਾਂ ਪਾ ਕੇ ਬਸ 1 ਮਿੰਟ ਇਹਨਾਂ ਨੂੰ ਅਸੀਂ ਫਰਾਈ ਕਰਾਂਗੇ ਨਾਲ ਹੀ। ਬਹੁਤ ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਣਾ ਅਸੀਂ। 1 ਮਿੰਟ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਉਂਦੇ ਹਾਂ, ਨਮਕ, ਮਿਰਚ, ਹਲਦੀ। 3 ਚਮਚ ਦੇ ਕਰੀਬ ਤੁਸੀਂ ਇਹਦੇ 'ਚ 2 ਤੋਂ 3 ਚਮਚ ਅਸੀਂ ਨਮਕ ਪਾ ਸਕਦੇ ਹਾਂ, ਕਿਉਂਕਿ ਅਚਾਰ ਵਿੱਚ ਥੋੜ੍ਹਾ ਨਮਕ ਜ਼ਿਆਦਾ ਹੋਏ ਤਾਂ ਫਿਰ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ। 2 ਤੋਂ 3 ਚਮਚ ਤੁਸੀਂ ਨਮਕ ਦੇ ਪਾ ਦਿਓ। ਅੱਧਾ ਚਮਚ ਲਾਲ ਮਿਰਚ ਪਾਊਡਰ ਅਤੇ ਅੱਧਾ ਚਮਚ ਹਲਦੀ ਪਾਤੀ ਅਤੇ 1 ਚਮਚ ਅਸੀਂ ਇਹਦੇ 'ਚ ਅਜਵਾਇਣ ਪਾ ਦਾਂਗੇ। ਹੁਣ ਅਸੀਂ ਜਿਹੜੇ ਮਸਾਲੇ ਪੀਸ ਕੇ ਰੱਖੇ ਨੇ, ਅਸੀਂ ਉਹ ਵੀ ਇਹਦੇ ਵਿੱਚ ਪਾ ਦਾਂਗੇ। ਸਾਰੇ ਮਸਾਲੇ ਪਾ ਦਿੱਤੇ ਨੇ। ਹੁਣ ਅਸੀਂ ਇਹਨੂੰ ਹਲਕਾ ਜਿਹਾ ਮਿਕਸ ਕਰਾਂਗੇ। ਮਿਕਸ ਕਰਨ ਦੇ ਨਾਲ ਤਾਂ ਕਿ ਮਸਾਲੇ ਜਿਹੜੇ ਨੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਮਸਾਲੇ ਪਾਉਣ ਦੇ ਨਾਲ ਹੀ ਦੇਖੋ ਤੇਲ ਨੇ ਕਾਫੀ ਜ਼ਿਆਦਾ ਇਹਨਾਂ ਨੂੰ ਐਬਜ਼ੋਰਬ ਕਰ ਲਿੱਤਾ। ਥੋੜ੍ਹੀ ਦੇਰ ਇਹਨੂੰ ਹਿਲਾ ਲਓ, ਚੰਗੀ ਤਰ੍ਹਾਂ ਮਿਕਸ ਕਰ ਲਓ।
ਬਸ ਹੁਣ ਅਸੀਂ ਢੱਕਣ ਰੱਖ ਦਾਂਗੇ ਇਹਦੇ ਉੱਤੇ ਔਰ ਇਹਨੂੰ ਥੋੜ੍ਹੀ ਦੇਰ ਗੈਸ ਨੂੰ ਬੰਦ ਕਰ ਦਾਂਗੇ ਤਾਂ ਕਿ ਮਸਾਲੇ ਆਪਣੇ ਆਪ ਮਿਕਸ ਹੁੰਦੇ ਰਹਿਣ ਵਿੱਚ। ਬਸ ਗੈਸ ਬੰਦ ਕਰ ਦਿੱਤਾ, ਇਹਨੂੰ ਢੱਕ ਕੇ ਰੱਖਤਾ। ਅੱਧੇ ਪੌਣੇ ਘੰਟੇ ਬਾਅਦ ਤੁਸੀਂ ਦੇਖੋ ਸਾਰਾ ਮਸਾਲਾ ਜਿਹੜਾ ਹੈ ਅਚਾਰ 'ਚ ਮਿਕਸ ਹੋ ਗਿਆ। ਦੇਖੋ, ਆਂਵਲਿਆਂ ਨੇ ਇਹਨਾਂ ਨੂੰ ਅਬਜ਼ਰਵ ਕਰ ਲਿੱਤਾ, ਸਾਰੇ ਪੀ ਗਿਆ ਤੇਲ। ਬਸ ਇਹ ਹੁਣ ਠੰਡਾ ਹੋ ਜਾਏ ਤੇ ਇਹਨੂੰ ਤੁਸੀਂ ਹੁਣੇ ਹੀ ਚਾਹੋ ਤੇ ਖਾ ਸਕਦੇ ਹੋ। ਇਹ ਇੰਸਟੈਂਟ ਅਚਾਰ ਹੁੰਦਾ ਔਰ ਬਹੁਤ ਹੀ ਫਾਇਦੇਮੰਦ। ਸਰਦੀਆਂ 'ਚ ਇਹਨੂੰ ਜ਼ਰੂਰ ਖਾਓ, ਬਹੁਤ ਫਾਇਦੇਮੰਦ ਹੈ। ਇਹਦੇ 'ਚ ਆਇਰਨ, ਕੈਲਸ਼ੀਅਮ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਜਿਹੜਾ ਕਿ ਸਾਡੀ ਸਿਹਤ ਵਾਸਤੇ ਬਹੁਤ ਅੱਛਾ ਹੈਗਾ, ਹਾਜ਼ਮੇ ਵਾਸਤੇ ਵੀ ਬਹੁਤ ਵਧੀਆ ਹੈ। ਅਗਰ ਤੁਹਾਨੂੰ ਮੇਰੀ ਇਹ ਆਂਵਲੇ ਤੇ ਹਰੀਆਂ ਮਿਰਚਾਂ ਦੇ ਅਚਾਰ ਦੀ ਰੈਸਪੀ ਚੰਗੀ ਲੱਗਦੀ ਹੈ, ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰੋ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।